ਸੋ ਸਾਰੇ ਪੰਜਾਬ ਦੇ ਅਤੇ ਜਥੇਬੰਦੀ ਦੇ ਸਮੂਹ ਵਰਕਰਾਂ ਨੂੰ ਅਪੀਲ ਆ ਵੀ ਜ਼ਿਲ੍ਹਾ ਮੋਗਾ ਦੇ ਪਿੰਡ ਜੋਨ ਫਤਿਹਗੜ੍ਹ ਪੰਜਤੂਰ ਦੇ ਪਿੰਡ ਸੈਦੇ ਸ਼ਾਹ ਵਿੱਚ 4 ਕਨਾਲਾਂ ਜ਼ਮੀਨ ਦਾ ਮਸਲਾ ਸੀ ਜਿਹੜਾ ਬੀਬੀ ਦਾ, ਤੇ ਆ ਆਪਣੀ ਜਥੇਬੰਦੀ ਸੰਘਰਸ਼ ਕਮੇਟੀ ਦੇ ਸਾਰੇ ਯੋਧੇ ਇੱਥੇ ਖੜੇ ਨੇ। ਅੱਜ ਜੋ ਕਿ ਦਖਲ ਪਾਉਣ ਲਈ ਕਾਨੂੰਗੋ ਤੇ ਪਟਵਾਰੀ ਆ ਰਹੇ ਨੇ, ਇਧਰੋਂ ਪੁਲਿਸ ਪ੍ਰਸ਼ਾਸਨ ਤੇ ਉਧਰੋਂ ਵਿਰੋਧੀ ਪਾਰਟੀ ਪੂਰੀ ਤਰ੍ਹਾਂ ਹਥਿਆਰਬੰਦ ਤੇ ਨਾਲ ਆਪਣੀ ਗੁੰਡਾਗਰਦੀ, ਡੰਡੇ ਹੱਥਾਂ 'ਚ ਨੇ, ਕਿਰਪਾਨਾਂ ਹੱਥਾਂ 'ਚ ਨੇ, ਫੁੱਲ ਬਟਾ ਫੁੱਲ ਤੇ ਟਰੈਕਟਰ ਤੇ ਇਧਰੋਂ ਪੁਲਿਸ ਪ੍ਰਸ਼ਾਸਨ ਆ ਰਿਹਾ। ਹਾਂਜੀ, ਤੇ ਤੂੰ ਆਪਦੇ ਫੋਨ ਤੋਂ ਬਣਾ।
ਲਾਈਵ ਚਲਾਉਣੀ, ਲਾਈਵ ਚਲਾਉਣੀ।
ਸੋ ਇਹ ਫੋਨ ਵੀ ਖੋਹ ਸਕਦੇ ਨੇ, ਕੁਛ ਵੀ ਕਰ ਸਕਦੇ। ਆਹ ਫੜ ਲਾ ਤੂੰ, ਫੋਨ ਨਹੀਂ ਖੋਹਣ ਦੇਣਾ, ਕੋਲ ਇੱਕ ਬੰਦਾ ਰੱਖ ਨਾਲ ਦੇ, ਤੂੰ ਪੂਰੀ ਲਾਈਵ ਰੱਖਣੀ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਵ ਸਾਰਾ ਕੁਝ ਦੇਖੋ।
ਇੱਕ ਪਾਸੋਂ ਗੜਾਸੇ, ਡਾਂਗਾਂ, ਰਫਲਾਂ ਲੈ ਕੇ ਤਿਆਰ ਆ ਰਹੇ ਆ।
ਇੱਕ ਪਾਸੇ ਰੈਫਲਾਂ ਨੇ, ਇੱਕ ਪਾਸੇ ਪ੍ਰਸ਼ਾਸਨ।
ਉਹ ਉਹਨਾਂ ਗੁੰਡਾ ਪਾਰਟੀ ਇੱਕ ਪਾਸੋਂ ਆ ਰਹੀ, ਇੱਕ ਪਾਸੋਂ ਫੋਰਸ ਆ ਰਹੀ ਹੈ। ਇੱਥੋਂ ਦੇ ਹਾਲਾਤ ਦੇਖੋ ਇਹ।
ਤੇ ਅਸੀਂ ਰਫਲਾਂ ਸਾਹਮਣੇ ਆਮ ਬੰਦਾ ਹਥਿਆਰ ਹੱਥ 'ਚ ਫੜ ਲੈ ਤੇ ਉਹਦਾ ਪਰਚਾ।
ਆ ਲਾਈਵ ਤਸਵੀਰਾਂ ਵੇਖੋ ਜੀ, ਇੱਕ ਪਾਸੇ ਗੁੰਡਾ ਰਾਜ ਚੱਲ ਪੈਂਦਾ, ਇੱਕ ਪਾਸੇ ਫੋਰਸ ਚੱਲਦੀ ਆ ਗਈ ਹੈ ਜੀ।
ਇੱਕ ਮਿੰਟ, ਚੁੱਪ ਚੁੱਪ, ਸਾਹਿਬ ਸਾਹਿਬ।
ਹੌਲੀ ਹੌਲੀ।
ਉਹਨਾਂ ਦੀ ਉੱਚੀ ਬੋਲਣੀ।
ਮਾਰ ਉਹਨੂੰ ਬਾਜ ਲਿਆ ਟਰੈਕਟਰ, ਉਹਨੂੰ ਕਹਿ ਲਿਆ ਟਰੈਕਟਰ, ਮਾਰ ਉਹਨੂੰ ਕਹਿ ਲਿਆ ਟਰੈਕਟਰ।
ਹਾਂਜੀ, ਤੁਸੀਂ ਦੇਖ ਰਹੇ ਹੋ ਸਾਰਾ ਕੁਝ ਧੱਕੇਸ਼ਾਹੀ ਤੇ ਪ੍ਰਸ਼ਾਸਨ ਸਾਈਡ ਤੇ ਖੜਾ ਹੈ ਤੇ ਦੂਸਰੀ ਸਾਈਡ
ਤੇ ਸਾਰਾ ਕੁਝ ਮਿਲਿਆ ਹੋਇਆ ਤੇ
ਆ।
ਬਹੁਤ ਜ਼ਿਆਦਾ ਕੋਰਟ ਰਾਹੀਂ ਰਜਿਸਟਰੀ ਹੋਈ ਹੋਈ ਏ, ਕੋਰਟ ਰਾਹੀਂ ਸਭ ਕੁਝ ਹੋਇਆ ਹੋਇਆ ਤੇ ਨਜਾਇਜ਼ ਤੰਗ ਕਰ ਰਹੇ ਜੀ, ਨਜਾਇਜ਼ ਤੰਗ। ਉਹ ਕਰਦੇ ਮੋਟਰਸਾਈਕਲ ਪਾਸੇ, ਪੱਠਿਆਂ ਵਿੱਚ ਦੀ ਲਿਆ। ਉਹ ਇੰਨਾ ਟਾਈਮ ਯਾਰ, ਸਿਰੇ ਹੋ ਭੱਜ ਕੇ। ਉਹ ਜੀ ਇਹ ਵੀ ਧੱਕੇ ਨਾਲ ਹੀ ਆਉਣਾ ਪੈਣਾ। ਲਿਆ ਲਿਆ ਪੱਠਿਆਂ ਵਿੱਚ ਦੀ ਲਿਆ ਉਹਨੂੰ ਕਹਿ, ਕੋਈ ਗੱਲ ਨਹੀਂ।
ਓਏ ਬੁੜੀਆਂ ਉੱਤੇ ਟੈਂਟ ਚੜਾਉਂਦੇ ਆ।
ਲਿਆ ਗਾ ਕੋਈ ਨਾ।
ਉਧਰ ਜਾ, ਅੱਗੇ ਜਾ ਸਰਵਣ, ਅੱਗੇ ਜਾ
ਉਹ ਜਾ
ਬੁੜੀਆਂ ਦੇ ਉੱਤੇ ਟੈਂਟ ਚੜ ਰਿਹਾ ਓਏ।
ਬੀਬੀਆਂ ਟਰੈਕਟਰ।
ਜਾਂ ਮੈਨੂੰ ਮੈਂ ਕਿਹਾ ਬਾਬੇ ਦਾ ਮਨ ਬਦਲ ਗਿਆ।
ਹਾਂ।
ਟਰੈਕਟਰ ਧੱਕੇ ਨਾਲ ਪੱਠਿਆਂ ਵੇਚਦੀ, ਝੋਨੇ ਵੇਚਦੀ ਆ ਰਿਹਾ ਜੀ। ਸਰਜੀਤ ਸਿੰਘ ਆੜਤੀਆ ਧੱਕੇ ਨਾਲ ਪੈਲੀ ਵਾਹੁਣ ਲੱਗਾ ਜੀ। ਆਹ ਵੇਖੋ ਜੀ, ਆਹ ਵੇਖੋ ਡਾਂਗਾਂ ਸੋਟੇ ਜੀ, ਧੱਕੇ ਨਾਲ ਕਬਜ਼ਾ ਲੈ ਰਿਹਾ ਜੀ।
ਨਜਾਇਜ਼ ਆ ਵੇਖੋ, ਦੱਸੋ ਕੀ ਪ੍ਰਸ਼ਾਸਨ ਆੜਤੀਆ ਕਿਸੇ ਨੂੰ ਕੋਈ ਕੀ ਦੇ ਦੇਗਾ?
ਆਹ ਵੇਖੋ ਡਾਂਗਾਂ ਸੋਟਿਆਂ ਨਾਲ ਧੱਕੇ ਨਾਲ ਪੈਲੀ ਵਾਹੁੰਦੇ ਹੋਏ।
ਆਹ ਗੁੰਡਾ ਰਾਜ ਚੱਲਦਾ ਪਿਆ ਜੀ, ਵੇਖ ਲਓ।
ਬਾਹਰ ਹੋ ਜਾ ਬਾਪੂ, ਹੋ ਜਾ ਪਾਸੇ ਫਿਰ। ਫਿਰ ਨਾ ਗੱਲ ਸਿਆਣਾ ਬੰਦਾ, ਫਿਰ ਨਾ ਹੱਥ ਉੱਤੇ ਬਾਹਰ ਹੋ ਜਾ।
ਧੱਕੇ ਨਾ ਮਾਰ, ਧੱਕੇ
ਪਿੱਛੇ ਹੋ ਜਾ ਫਿਰ, ਮੈਂ ਤੈਨੂੰ ਦੱਸਦਾ ਹੀ ਫਿਰ।
ਧੱਕਾ।
ਓਏ ਪੁੱਠਾ ਕੁੱਟਣਾ ਸਾਰਿਆਂ ਦਾ ਜਿਹੜਾ ਗਾਂਹ ਆ ਗਿਆ।
ਆਹ ਵੇਖ ਲਓ।
ਕਰਨਾ ਜਿੰਨੇ ਕਰਨਾ ਜੇ, ਪਰਸਨਲ ਵਾਰ ਹੋਣਾ ਜੇ, ਫਿਰ ਵੀ ਇਹਨਾਂ ਦੱਸਿਆ ਨਹੀਂ, ਦੱਸਿਆ ਨਹੀਂ ਜੇ, ਫਿਰ ਨਾ ਆਖਿਆ ਜੇ ਤੁਸੀਂ ਸਾਰੇ ਸਾਡੇ ਸੱਜਣ ਭਰਾ ਜੇ, ਬਜ਼ੁਰਗ ਜੇ, ਪਰਸਨਲ ਵਾਰ ਕਰਨਾ ਜਿੰਨੇ ਕੀਤਾ, ਫਿਰ ਵੇਖੀ ਭਾਈਚਾਰ ਵਾਰ ਇੱਕੋ ਜਿਹਾ ਹੋਣਾ।
ਹਾਂ, ਆ ਪਰਸਨਲ ਦੇ ਜਿਹੜਾ ਵੀਰ ਗਾੜੀ ਆਇਆ ਸਾਹਿਬ।
ਔਰ ਰਫਲਾ ਵਾਲਿਆਂ ਦੀ ਬਣਾ।
ਆਹ ਗੁੰਡਾ ਰਾਜ ਚੱਲਦਾ ਪਿਆ, ਵੇਖੋ। ਆਹ ਗੁੰਡਾ ਰਾਜ ਚੱਲਦਾ ਪਿਆ, ਆਹ ਗੁੰਡਾ ਰਾਜ ਵੇਖੋ, ਗੁੰਡਾ ਰਾਜ ਚੱਲਦਾ ਪਿਆ।
ਪ੍ਰਸ਼ਾਸਨ ਬੈਠਾ ਕਰੋ ਗੱਲ।
ਉਹ ਨਹੀਂ ਇਹਨਾਂ ਨੂੰ ਦਿਸਣੀਆਂ, ਉਹ ਰਫਲਾਂ ਨਹੀਂ ਦਿਸਣੀਆਂ ਆਪਣੇ।
ਜਰਮਨ ਪੂਰਾ
ਮੈਂ ਇੱਧਰ ਘੁਮਾਤਾ ਕੈਮਰਾ।
ਆਹ ਦੇਖ ਲਓ ਜੀ ਤੁਸੀਂ, ਸ਼ਰੇਆਮ ਰਫਲਾਂ ਲੈ ਕੇ ਉਹ ਖੜੇ ਨੇ ਅੱਗੇ, ਮੂੰਹ ਬੰਨੇ ਨੇ, ਰਫਲਾਂ ਲੈ ਕੇ, ਡਾਂਗਾਂ ਪੂਰੀਆਂ ਨੇ। ਆਹ ਦੇਖ ਲਓ ਗੁੰਡਾਗਰਦੀ ਤੇ ਮੌਕੇ ਤੇ ਪ੍ਰਸ਼ਾਸਨ SHO madam ਨਾਲ ਆ, ਕਾਨੂੰਗੋ ਸਾਹਿਬ ਨਾਲ ਨੇ
ਨਹੀਂ ਚੱਲਣ ਦਿਓਗੇ, ਕਰੋ ਗੱਲ।
ਲਾਈਵ।
ਜੇ ਕੋਰਟ ਦੇ ਆਰਡਰ ਚੱਲਦੇ ਸੀ ਤੇ ਕੋਰਟ ਤੇ ਤਰੀਕਾਂ ਕਿਉਂ ਗਲਤ ਪਾਈਆਂ ਗਈਆਂ?
ਹਾਂ, ਤੇ ਸ਼ਰੇਆਮ ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ ਇਧਰੋਂ। ਹੂੰ ਹੂੰ
ਤੁਸੀਂ ਲਿਆ ਕੇ ਨਾਲ ਸਾਡੇ ਗੁੰਡੇ ਲਿਆ ਕੇ ਨਾਲ ਸਾਡੇ
ਸਾਰੇ ਸਾਰੇ ਗੁੰਡੇ ਆ ਗਏ, ਸਾਰੇ ਗੁੰਡੇ ਨਾਲ ਆ ਗਏ।
ਹੂੰ
ਤੁਸੀਂ ਉੱਥੋਂ ਗੁੰਡਿਆਂ ਤੋਂ ਵੱਧ ਗਏ ਜੇ, ਤੁਸੀਂ ਸਾਨੂੰ ਹੱਕ ਨਹੀਂ ਦਿੰਦੇ ਪਏ।
ਹਾਂ,
ਤੁਸੀਂ ਹਥਿਆਰ ਲੈ ਕੇ ਆ ਗਏ, ਤੁਸੀਂ ਕੋਈ ਕਰਦੇ ਗਰੀਬ ਮਾਰ ਕਰੀ ਜਾਂਦੇ, ਤੁਸੀਂ ਤਾਂ ਗਰੀਬ ਮਾਰ। ਉਹ ਪੈਸੇ ਆੜ੍ਹਤੀਆਂ ਨੇ ਆਪਦੇ ਭਰਾ ਦੇ ਨਾਲ ਠੱਗੀਆਂ ਮਾਰ ਮਾਰ ਯਾਰ 1 ਲੱਖ 1800 ਤੋਂ 1 ਲੱਖ 80 ਬਣਾਤਾ।
1800 ਰੁਪਈਆ ਤੋਂ 1 ਲੱਖ।
ਉਹ ਬੀਬੀ ਮੌਜੂਦਾ ਗਵਾਹ ਬੈਠੀ ਹੈ ਬਜ਼ੁਰਗ। ਕਾਨੂੰਗੋ ਸਾਹਿਬ ਆਓ, ਆ ਜਾਓ, ਤੁਹਾਨੂੰ ਬੀਬੀ ਕੋਲੇ ਲੈ ਕੇ ਜਾਣਾ, ਮੇਰੇ ਨਾਲ ਚੱਲੋ, ਆਓ ਤੁਸੀਂ ਆਓ, ਦੇਖੋ ਘਰ ਵੇਖ ਲਓ ਉਹਦਾ, ਮੌਜੂਦਾ ਬੀਬੀ ਕੋਲ ਬੈਠੀ ਏ ਜਿਹੜੀ 1800 ਰੁਪਈਆ ਹਿਸਾਬ ਕਰਕੇ ਲਿਆਈ ਸੀ ਕੋਲ।
ਘਰ ਇਹ ਆੜ੍ਹਤੀ ਹੈ ਤੇ ਘਰ ਵੇਖੋ ਇਹਦਾ। ਹੁੰਦੀ ਸਾਡੀ ਜ਼ਮੀਨ ਆ, ਗੁੰਡੇ ਕਿਹੜੇ ਆਹੋ,
ਤੁਸੀਂ ਮੌਜੂਦਾ ਇੱਕ ਪਤਾ ਨਹੀਂ ਇੰਨਾ ਦਬਾਅ ਤੁਹਾਡੇ ਤੇ ਕਾਹਦਾ, ਮੌਕੇ ਤੇ ਸਰਕਾਰੀ ਅਫਸਰ ਜੇ,
ਪ੍ਰਸ਼ਾਸਨ ਕਰਕੇ
ਫਿਰ ਤੁਸੀਂ ਧੱਕਾ ਹੀ ਕਰਾਉਣਾ। ਬੀਬੀ ਨਾਲ ਪੁੱਛੋ ਤਾਂ ਸੀ, ਇੱਕ ਬੰਦਾ 1800 ਤੋਂ 1 ਲੱਖ 80 ਬਣਾ ਰਿਹਾ ਹੈ।
ਇੱਥੇ ਗੋਲੀ ਵੀ ਚੱਲ ਸਕਦੀ ਹੈ ਇੱਥੇ।
ਹੈਂ ਤੁਸੀਂ, ਮੈਂ ਵੀਡੀਓ ਸਾਰੀ ਕੁਝ ਸਾਡੇ ਕੋਲੇ ਹੈਗੇ ਨੇ ਪ੍ਰੂਫ, ਸਾਡੇ ਕੋਲੇ ਸਾਰਾ ਕੁਝ ਹੈ, ਉਹਦੀ RTI ਵੀ ਪਾਵਾਂਗੇ ਅਸੀਂ, ਸਾਰਾ ਕੁਝ ਕਰਾਂਗੇ। ਵਿੱਚ ਜਿਹੜੀਆਂ ਕੱਲ ਕਟਿੰਗ ਕੀਤੀ ਏ, ਜਿਹੜੀ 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 ਕਟਿੰਗ ਕੀਤੀ ਹੈ ਨਾ ਕੱਲ ਤੁਸੀਂ ਕਟਿੰਗ ਕੀਤੀ ਡੇਟਾ ਦੀ, ਉਹ ਵੀ ਅਸੀਂ ਦਿਖਾਵਾਂਗੇ, ਲਾਵਾਂਗੇ ਜੀ ਅਸੀਂ, ਇਹਨਾਂ ਤੇ ਵੀ ਲਾਵਾਂਗੇ, ਅਸੀਂ ਇਹਨਾਂ ਤੇ ਵੀ ਲਾਵਾਂਗੇ। ਨਾਮ ਕੀ ਆ ਜੀ ਦਾ?
ਆ ਗੁੰਡਾ ਲੈ ਕੇ ਆਏ ਆ।
ਜਗਮੀਤ ਸਿੰਘ। ਇਹ ਜਗਮੀਤ ਸਿੰਘ ਕਾਨੂੰਗੋ ਨੇ ਇਹਨਾਂ ਨੇ ਕੱਲ ਕਟਿੰਗ ਕੀਤੀ। ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ ਜੀ,
ਆਹੋ, ਆਹੋ, ਬਾਹਲਾ ਰੌਲਾ ਪਾਉਣ ਦੀ ਲੋੜ ਨਹੀਂ ਮੇਰੇ ਨਾਲ।
ਆਹ ਵੇਖ ਲਓ।
ਹਾਂ, ਤੂੰ ਪੱਤਰਕਾਰ ਦੇ ਪੱਤਰਕਾਰ ਦੇ ਹਿਸਾਬ ਨਾਲ ਨਹੀਂ। ਆਹੋ, ਉਹ ਬਹਿ ਜਾ ਤੂੰ, ਬਹਿ ਜਾ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਆਹ ਦੇਖ ਲਓ ਜੀ, ਪੁਲਿਸ ਆਪ ਕਰਾ ਰਹੀ ਸਾਰਾ ਕੁਝ। ਆਹ ਵੇਖ ਲਓ, ਆਹ ਵੇਖ ਲਓ, ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਆ ਪੁਲਿਸ। ਆਹ ਦੇਖ ਲਓ, ਆਹ ਬੀਬੀ, ਆਹ ਬੀਬੀ, ਆਹ ਵੇਖ ਲਓ, ਸ਼ਰੇਆਮ ਪੁਲਿਸ ਧੱਕਾ ਕਰਵਾ ਰਹੀ। ਕੋਈ ਨਹੀਂ ਬੀਬੀ, ਹਾਂ।
ਪੁਲਿਸ ਕਰਾਉਂਦੀ ਪਈ ਆ, ਜੋ ਕਰਾਉਂਦੀ ਹੈ ਕਰਾਉਂਦੀ ਆ। ਔਰ ਸਾਰਿਆਂ ਨੂੰ ਪਤਾ, ਸਾਰੇ ਫਤਿਹਗੜ੍ਹ ਨੂੰ ਪਤਾ। ਮੈਂ ਪੋਚੇ ਲਾਉਂਦੀ ਆ ਲੋਕਾਂ ਦੇ, ਦਿਹਾੜੀ ਕਰਦੀ ਆ।
ਹਾਂ,
ਮੈਂ ਦਿਹਾੜੀ ਕਰਦੀ ਆ।
ਗੱਲ ਸਮਝ ਦੀ ਗੱਲ ਕਹਿੰਦੇ ਆ।
ਤੁਹਾਡੇ ਨਾਲ ਯੂਨੀਅਨ ਵਾਲੇ ਆਪਾਂ ਕੋਰਟ 'ਚ ਪੇਸ਼ ਕਰੀਏ ਸਾਰੇ ਡਾਕੂਮੈਂਟ, ਜਿਹੜਾ ਤੁਹਾਨੂੰ ਲੱਗਦਾ ਕੋਈ
ਤੁਸੀਂ ਕਹੋ ਉੱਥੇ ਜਾ ਕੇ ਚੈਲੰਜ ਕਰ ਲਓ।
ਚੈਲੰਜ ਕਾਹਦਾ ਹੀ ਆ? ਸ਼ਰੇਆਮ ਧੱਕਾ। ਤੁਸੀਂ ਮੈਡਮ ਉਹ ਦੇਖੋ ਜਾ ਕੇ ਪਿੱਛੇ, ਉਧਰ ਵੇਖੋ, ਡਾਂਗਾਂ ਲੈ ਕੇ ਅਸਲਾ ਲੈ ਕੇ ਆਏ ਆ, ਅਸਲਾ ਲੈ ਕੇ ਆਏ ਆ। ਤੁਸੀਂ ਅਸਲਾ, ਆ ਜਾਓ ਸਾਡੇ ਨਾਲ ਚੱਲੋ। ਹਾਂ ਚਲੋ, ਆ ਜਾਓ, ਆ ਜਾਓ, ਤੁਸੀਂ ਨਾਲ ਚੱਲੋ ਸਾਡੇ, ਆਓ। ਹਾਂ, ਤੁਸੀਂ ਸ਼ਰੇਆਮ ਧੱਕਾ ਕਰਾ ਰਿਹਾ ਪ੍ਰਸ਼ਾਸਨ, ਸ਼ਰੇਆਮ ਕੋਲ ਖੜ ਕੇ। ਹਾਂ, ਕੋਈ ਗੱਲ ਨਹੀਂ।
ਆ ਜਿਹੜੇ ਪੁਲਿਸ ਵਾਲੇ ਆ ਗਏ, ਕੱਲ ਨੂੰ ਕੌਣ ਆਊ ਇਹਦੇ ਨਾਲ?
ਹਾਂ।
ਝੋਨਾ ਲਾਉਣ ਕੌਣ ਆਊਗਾ ਨਾਲ? ਮਰਨਗੇ ਫਿਰ ਇੱਥੇ ਆਣ ਕੇ।
ਕੋਈ ਗੱਲ ਨਹੀਂ, ਇਹ ਫਿਰ ਕੀ ਆ, ਜੇ ਅੱਜ ਹੋ ਗਿਆ ਤੇ ਕੱਲ ਨੂੰ ਅਸੀਂ ਇੱਥੇ ਮੋਰਚਾ ਪੱਕਾ ਕੱਢਣਾ। ਹਾਂ ਹਾਂ,
ਆਉਣ ਇੱਥੇ, ਇੱਥੇ ਆਉਣ ਸਾਰੇ, ਆਉਣ ਆ ਕੇ।
ਆਹ ਦੇਖ ਲਓ, ਆਹ ਦੇਖ ਲਓ ਜੀ। ਆਹ ਪ੍ਰਸ਼ਾਸਨ ਦੀ ਬਹੁਤ ਤਗੜੀ ਸ਼ਹਿ ਆਈ, ਪੂਰੀ ਤਰ੍ਹਾਂ ਪ੍ਰਸ਼ਾਸਨ ਨਾਲ ਰਲਿਆ ਹੋਇਆ। ਆਹ ਦੇਖੋ। ਕੋਈ ਗੱਲ ਨਹੀਂ, ਇੱਕ ਮਿੰਟ। ਕੋਈ ਗੱਲ ਨਹੀਂ, ਬਣਾ ਚੰਗੀ ਤਰ੍ਹਾਂ। ਹਾਂ, ਕੋਈ ਗੱਲ ਨਹੀਂ ਵੀਰੇ। ਆਹ ਦੇਖ ਲਓ ਬੀਬੀ। ਪ੍ਰਧਾਨ ਜੀ, ਹੁਣ
ਇੱਕ ਨਾ ਦਿਓ ਕੋਈ।
ਆਹ ਦੇਖ ਲਓ, ਪ੍ਰਸ਼ਾਸਨ ਸ਼ਰੇਆਮ, ਸ਼ਰੇਆਮ ਪ੍ਰਸ਼ਾਸਨ ਨਾਲ ਕਬਜ਼ਾ ਕਰਵਾ ਰਿਹਾ ਪ੍ਰਸ਼ਾਸਨ ਪੂਰੀ ਸ਼ਹਿ ਤੇ। ਇਹ ਪ੍ਰਸ਼ਾਸਨ ਦੀ ਸ਼ਹਿ ਤੇ ਕਬਜ਼ਾ ਹੋ ਰਿਹਾ ਹੈ ਅੱਜ, ਜਿਹੜਾ ਇਹ ਚਾਰ ਕਨਾਲਾਂ ਤੇ ਕਬਜ਼ਾ ਹੋ ਰਿਹਾ ਹੈ। ਗਰੀਬ ਬੀਬੀ ਦੇ ਚਾਰ ਕਨਾਲਾਂ ਜ਼ਮੀਨ ਤੇ ਕਬਜ਼ਾ ਪ੍ਰਸ਼ਾਸਨ ਦੀ ਸ਼ਹਿ ਤੇ ਹੋ ਰਿਹਾ ਹੈ। ਹੂੰ।
ਰਫਲਾਂ ਲੈ ਕੇ ਆਏ ਆ ਇਹ ਡੰਡੇ
ਰਫਲਾਂ ਨਾਲ ਆ, ਡੰਡੇ ਆ, ਗੁੰਡੇ ਲੈ ਕੇ ਆਏ ਆ।
ਗੁੰਡੇ ਸਾਰੇ ਹੀ। ਇਹ ਗੁੰਡੇ ਹੀ ਆ, ਇਹ ਗੁੰਡਿਆਂ ਤੋਂ ਘੱਟ ਆ ਕੁੱਤੇ ਕੇ ਥਾਂ ਦੇ।
ਆ ਬੀਬੀ।
ਮਾਰ ਮੈਨੂੰ ਇੱਕ ਮਾਰ, ਇੱਕ ਮਾਰ।
ਆ ਦੇ। ਉਹ ਯਾਰ ਬਲਵਿੰਦਰ ਸਿੰਘ ਨੂੰ, ਸਾਬੇ ਨੂੰ ਕਹ ਬਲਵਿੰਦਰ ਨੂੰ ਫੋਨ ਕਰੇਗਾ।
ਲੱਗਾ ਏ।
ਇੱਟਾਂ ਨਾ ਦਿਓ, ਇੱਟਾਂ ਫੜ ਲਓ, ਇਹਨਾਂ ਤੋਂ ਫੜੀਆਂ ਜਾਂਦੀਆਂ ਇੱਟਾਂ ਫੜ ਲਓ।
ਆਹ ਦੇਖ ਲਓ ਜੀ, ਆਹ ਦੇਖ ਲਓ, ਸ਼ਰੇਆਮ ਸ਼ਰੇਆਮ ਧੱਕਾ।
ਆਪਾਂ ਧੱਕਾ ਹੋਣਾ,
ਇੱਕ ਪਾਸੇ ਉਹ
ਹੁਣ ਧੱਕਾ ਹੀ ਕਰਕੇ ਵਿਖਾਵਾਂਗੇ,
ਹੁਣ ਵਿਖਾਵਾਂਗੇ
ਅਸਲਾ ਲੈ ਕੇ ਖੜੇ ਨੇ, ਡਾਂਗਾਂ ਲੈ ਕੇ ਖੜੇ ਨੇ ਤੇ ਪ੍ਰਸ਼ਾਸਨ ਉਧਰਲੀ ਸਾਈਡ ਹੋਣ ਦੀ ਬਜਾਏ ਇੱਧਰ ਰੋਕ ਲਿਆ।
ਪ੍ਰਸ਼ਾਸਨ ਉਧਰਲੀ ਸਾਈਡ ਹੋਇਆ ਹੁਣ ਸਾਡੇ ਨਾਲ ਧੱਕਾ ਹੈ,
ਗਰੀਬੀ ਗਰੀਬਣੀ ਬੀਬੀ, ਆ ਦੇਖ ਲਓ ਕੀ ਹਾਲਾਤ ਨੇ। ਚਾਰ ਕਨਾਲਾਂ ਤੋਂ ਘਰ, ਉਹਦਾ ਘਰ ਵੇਖ ਲਓ, ਉਹ ਉਹਦਾ ਘਰ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਿਆ ਹੈ। ਤੇ ਇੱਕ ਬੰਨੇ ਲੋਕਾਂ ਨਾਲ ਠੱਗੀਆਂ ਮਾਰਨ ਵਾਲਾ ਪ੍ਰਸ਼ਾਸਨ, ਸ਼ਰੇਆਮ ਸ਼ਰੇਆਮ ਧੱਕਾ।
ਇਹਨੂੰ ਪਾ ਕੁੱਤੇ ਨੂੰ ਲੱਗਦਾ, ਕੁੱਤਾ ਨਾ ਇੰਨਾ ਵਿਆਹ ਹੀ ਪਾ ਪਾ ਕੁੱਤਾ ਪੈਲੀ ਵਾਹੁਣ ਲੱਗ ਪਿਆ ਵਾ। ਇਹਦਾ ਕੁੱਤੇ ਦਾ ਇਹੋ ਜਿਹਾ ਗੰਦੇ ਦਾ,
ਲੋਕਾਂ ਦੀਆਂ ਕੁੜੀਆਂ ਨੂੰ ਚਾਹੀਦਾ, ਲੋਕਾਂ ਦੀਆਂ ਨੂੰ ਤੇ ਪੈਲੀ
ਕੁੱਤਿਆਂ ਦਾ ਕੁੱਤਾ।
ਉਹ ਮਾਤਾ ਐਵੇਂ ਚੰਗਾ ਮਾੜਾ ਨਾ ਬੋਲੋ ਤੁਸੀਂ, ਵੇਖੋ
ਲੋਕਾਂ ਨਾਲ ਠੱਗੀਆਂ ਮਾਰ, ਠੱਗੀਆਂ ਮਾਰਦਾ।
ਉਹ ਮਾਏ, ਉਹ ਚੰਗਾ ਮਾੜਾ ਕੀ ਬੋਲਦੀ ਜਾ ਰਹੀ ਉਹ?
ਨਹੀਂ ਮੈਂ ਤਾਂ ਨਹੀਂ ਬੋਲਣਾ,
ਉਹ ਗਰੀਬਣੀ ਮਰੀ ਪਈ, ਦੁਖੀ ਹੋਈ, ਤੁਸੀਂ ਤੁਹਾਡੀ
ਬੋਲੀ ਨਹੀਂ ਬੋਲਦੀ ਉਹ, ਉਹਨੂੰ ਬੋਲਣ ਨਹੀਂ ਦਿੰਦੇ।
ਅਸੀਂ ਧੱਕਾ ਕਰਕੇ ਵਿਖਾਵਾਂਗੇ।
ਉਹ ਸਾਨੂੰ ਕਿਉਂ ਬੋਲਣਗੇ?
ਤੇ ਬੋਲ ਕੇ ਵੇਖਣਾ, ਰਹਿਣਾ ਤਾਂ
ਵੇਖੋ, ਤੁਹਾਡੇ ਸਾਹਮਣੇ ਬੋਲੀ ਜਾਂਦੀ ਆ ਉਹ।
ਜਿਹਦੀ ਗਰੀਬ ਦੀ ਪੈਲੀ ਨੱਪੀ ਕੀ ਬੋਲੇ ਮੈਡਮ, ਕੀ ਬੋਲੇ ਹੁਣ ਦੱਸੋ।
ਅਸੀਂ ਉਹਨਾਂ ਵੀ ਦੇਖਿਆ, ਅਸੀਂ ਵੀ ਰਹਿਣਾ ਵਾ। ਬੋਲੇ ਨਾ। ਆਹੋ, ਚੱਲ ਲਾਓ ਤਾਰਾਂ ਲਾਓ, ਵੇਖੀ ਕਿਦਾਂ
ਤੂੰ ਤਾਂ ਲੈ
ਓਏ ਆ ਜਾਓ ਇੱਥੇ ਯਾਰ, ਆ ਜਾਓ ਉਹਨਾਂ ਦੇ, ਆ ਜਾਓ।
ਫੁੱਟਦੇ।
ਫੋਨ ਨਾ ਕਰੋ, ਲਾਈਵ ਚੱਲਦਾ ਪਿਆ, ਲਾਈਵ ਚੱਲਦਾ ਪਿਆ, ਫੋਨ ਨਾ ਕਰੋ।
ਤੂੰ ਆ ਗਈ
ਕੱਲਾ ਪਿਓ ਦਾ ਹੁੰਦਾ ਵਾ, ਕੱਲਾ ਹੁੰਦਾ, ਮੁੰਡੇ ਡੰਡਿਆਂ ਡੁੰਡਿਆਂ ਵਾਲੇ ਨਾਲ ਹੀ ਹੁੰਦਾ, ਫੇਰ ਪਤਾ ਲੱਗਦਾ ਕਿਤਨਾ ਕਬਜ਼ਾ ਲਈਦਾ ਵਾ,
ਕੋਈ ਗੱਲ ਨਹੀਂ ਮਾਤਾ, ਕੋਈ ਨਹੀਂ, ਕੋਈ ਨਹੀਂ,
ਕੋਈ ਨਹੀਂ, ਕੱਲ ਨੂੰ ਆਪਾਂ
ਫੇਰ ਕਬਜ਼ਾ ਲਈਦਾ ਵਾ।
ਕੋਈ ਗੱਲ ਨਹੀਂ।
ਧੱਕਾ ਕਰ ਦਿਆਂਗੇ।
ਪਹਿਲੀ ਚੱਕ ਕੇ ਥੋੜਾ ਲੈ ਗਿਆ, ਚੱਕ ਕੇ ਥੋੜਾ ਲੈ ਗਿਆ।
ਅੱਜ ਹੁੰਦਾ ਕੱਲ ਨੂੰ ਆਪਾਂ ਕਰ ਦਿਆਂਗੇ।
ਜ਼ਿਲ੍ਹਾ, ਜ਼ੋਨ, ਸੂਬਾ ਖੜਾ ਨਾਲ, ਸੂਬਾ ਇਹ ਬੀਬੀ ਦੇ
ਅਸਲੀ ਪਿਓ ਦਾ
ਖੜਾ ਸਾਰਾ ਪੰਜਾਬ ਖੜਾ ਨਾਲ, ਸਾਰਾ ਪੰਜਾਬ ਢੁੱਕੇ ਦਾ
ਨਾਲ। ਸਾਰੇ ਭੁਲੇਖੇ ਦੂਰ ਕਰਾਂਗੇ, ਸਾਰਾ ਭੁਲੇਖਾ ਦੂਰ ਕਰਾਂਗੇ, ਕੋਈ ਗੱਲ ਨਹੀਂ, ਸਾਰਾ ਭੁਲੇਖਾ ਦੂਰ ਕਰਾਂਗੇ।
ਸਾਰਾ ਪੰਜਾਬ
ਇੱਥੇ ਤੰਬੂ ਲੱਗਣਗੇ ਹੁਣ,
ਅੱਜ ਦਾ ਅਸਲਾ ਤੇ ਟੰਬੇ ਲੈ ਆਏ ਨਾ, ਇਹ ਫਿਰ ਵੀ ਲਿਆਉਣ,
ਪੰਜਾਬ ਆਏਗਾ,
ਲਿਆਉਣ ਆਹੋ,
ਫਿਰ
ਸਾਰਾ ਪੰਜਾਬ।
ਸਾਰੇ ਆਉਣਗੇ ਆਹੋ।
ਦੱਸਾਂਗੇ, ਕੋਈ ਨਹੀਂ।
ਇਹ ਪਤਾ
ਅਸੀਂ ਆਸ ਰੱਖੀ ਸੀ ਪ੍ਰਸ਼ਾਸਨ ਇਨਸਾਫ ਕਰੇਗਾ, ਜਥੇਬੰਦੀ ਵੱਲੋਂ ਇਨਸਾਫ ਦੀ ਇਹ ਸੀ ਉਡੀਕ ਵੀ ਸਾਨੂੰ ਇਨਸਾਫ ਕੀਤਾ ਜਾਏਗਾ, ਪਰ
ਪਰ ਪ੍ਰਸ਼ਾਸਨ ਨੇ ਇਨਸਾਫ ਨਹੀਂ ਕੀਤਾ। ਜੇ ਸਾਨੂੰ ਪਤਾ ਹੁੰਦਾ ਸਾਰਾ ਮੌਕੇ ਤੇ 100 ਜਿਹੜੇ 100 ਪਿੰਡ ਦਾ ਪਿੰਡ ਲਿਜਾਣਾ
ਯਾਰ ਕੁਰਸੀ ਨੇ ਪਰੰਟ ਕਰੋ। ਹਾਂ
ਪ੍ਰਸ਼ਾਸਨ ਮੌਕੇ ਤੇ ਖੜ ਕੇ ਤਾਰਾਂ ਧੱਕਾ ਕਰਾ ਰਿਹਾ ਹੈ। ਇੱਕ ਬੰਨੇ ਅਸਲਾ, ਮੂੰਹ ਬੰਨੇ ਹੋਏ ਨੇ, ਮੂੰਹ ਬੰਨੇ ਅਸਲਾ ਲੈ ਕੇ ਖੜੇ ਨੇ।
ਜੇ ਮੇਰਾ ਕੁਝ ਵੀ ਹੋ ਗਿਆ, ਇਹ ਸਰਜੀਤ ਸਿੰਘ ਆੜ੍ਹਤੀਏ ਦਾ ਪਰਿਵਾਰ ਜ਼ਿੰਮੇਵਾਰ ਹੈ ਜਾਂ ਪ੍ਰਸ਼ਾਸਨ ਜ਼ਿੰਮੇਵਾਰ। ਮੈਨੂੰ ਧਮਕੀਆਂ ਦਿੱਤੀਆਂ, ਮੈਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ, ਧਮਕੀਆਂ। ਮੇਰਾ ਬਾਲ ਵੀ ਵਿੰਗਾ ਹੋ ਗਿਆ ਨਾ ਸੜਕ ਤੇ ਜਾਂਦੇ ਦਾ, ਤੁਸੀਂ ਜ਼ਿੰਮੇਵਾਰ ਜੀ।
ਹਾਂ ਹਾਂ, ਬਿਲਕੁਲ।
ਹਾਂ, ਮੈਨੂੰ ਧਮਕੀਆਂ ਦਿੱਤੀਆਂ ਮੌਕੇ ਤੇ ਪ੍ਰਸ਼ਾਸਨ ਹੁੰਦਿਆਂ ਮੈਨੂੰ ਧਮਕੀਆਂ ਦਿੱਤੀਆਂ, ਪਰ ਜੇ ਮੇਰਾ ਵਾਲ ਵੀ ਵਿੰਗਾ ਹੋ ਗਿਆ ਕਿਤੇ ਜਾਂਦੇ ਦਾ, ਤੇ ਖੁਦ ਪ੍ਰਸ਼ਾਸਨ ਤੇ ਖੁਦ ਆੜ੍ਹਤੀਆ ਤੇ ਖੁਦ ਆੜ੍ਹਤੀਏ ਦਾ ਮੁੰਡਾ ਜ਼ਿੰਮੇਵਾਰ
ਮੌਕੇ ਤੇ ਪ੍ਰਸ਼ਾਸਨ ਦੇ ਸਾਹਮਣੇ ਧਮਕੀਆਂ ਦਿੱਤੀਆਂ।
ਤੇ ਜਿਹੜੇ ਆਏ ਨਾਲ ਇਹ ਵੀ ਨਾਲ।
ਹੋਣਗੇ।
ਮੈਨੂੰ ਕਿਸੇ
ਉਹ ਪੱਠਿਆਂ 'ਚ ਖੜੇ ਅਸਲਾ ਲੈ ਕੇ, ਪੱਠਿਆਂ ਦੇ ਵਿੱਚ, ਉਹ ਪੱਠਿਆਂ 'ਚ ਖੜੇ ਅਸਲਾ ਲੈ ਕੇ, ਉਹ ਦੇਖ ਲਓ।
ਉਹ ਪੱਠਿਆਂ 'ਚ ਬੈਠੇ ਜੀ ਅਸਲਾ ਲੈ ਕੇ।
ਉਹ ਪੱਠਿਆਂ 'ਚ, ਉਹ ਵੇਖੋ ਪੱਠਿਆਂ 'ਚ। ਹੁਣ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਹੈ। ਪ੍ਰਸ਼ਾਸਨ ਉਧਰ ਨਹੀਂ ਹੋ ਰਿਹਾ ਵੀ ਅਸਲਾ ਉਹਨਾਂ ਦਾ ਜ਼ਬਤ ਕੀਤਾ ਜਾਵੇ, ਵੀ ਅਸਲਾ ਜ਼ਬਤ ਕੀਤਾ ਜਾਵੇ, ਪਰ ਨਹੀਂ, ਇੱਥੋਂ ਪਤਾ ਲੱਗਦਾ ਸ਼ਹਿ ਦਾ। ਇਹ ਸ਼ਹਿ ਆਈ ਪ੍ਰਸ਼ਾਸਨ ਦੀ ਪੂਰੀ ਤਰ੍ਹਾਂ ਸ਼ਹਿ। ਮੋਗਾ ਜ਼ਿਲ੍ਹੇ ਦਾ ਪਿੰਡ ਆ ਸੈਦੇ ਸ਼ਾਹ, ਬੀਬੀ ਕਰਮਜੀਤ ਕੌਰ ਦੀ 4 ਕਨਾਲਾਂ ਮਰਲੇ ਜਿਹੜਾ ਪ੍ਰਸ਼ਾਸਨ ਆਪ ਧੱਕਾ ਕਰਵਾ ਰਿਹਾ ਹੈ।
ਉਹ ਪੱਠਿਆਂ ਚੋਂ ਕੱਢੋ ਮੈਡਮ ਜੀ ਅਸਲੇ ਵਾਲੇ ਬੰਦੇ।
ਹਾਂ।
ਆਹ ਲਾਡੀ ਢੋਹ ਦਾ ਨਾਂ ਹੈਗਾ, ਲਾਡੀ ਢੋਹ ਨੇ ਮੰਗਾਏ ਸਾਰੇ। ਆਹ, ਲਾਡੀ ਢੋਹ ਨੇ।
ਸਾਰੀ ਸਰਕਾਰੀ ਸ਼ਹਿ ਯਾਰ, ਸਰਕਾਰੀ ਸ਼ਹਿ ਤੇ ਹੋ ਰਿਹਾ ਹੈ। ਹਾਂ, ਜੋ ਕੁਝ ਹੋ ਰਿਹਾ ਸਰਕਾਰ ਦੀ ਸ਼ਹਿ ਤੇ ਹੋ ਰਿਹਾ, ਕੋਈ ਗੱਲ ਨਹੀਂ। ਵੱਲ ਲਓ ਅੱਜ ਤਾਰਾਂ, ਵੱਲ ਲਓ, ਕੋਈ ਗੱਲ ਨਹੀਂ। ਇੱਥੇ ਤੰਬੂ ਗੜੀਚਣਗੇ ਤੰਬੂ, ਅੱਜ ਸਪਸ਼ਟ ਦੱਸਦੇ ਆ, ਇੱਥੇ ਤੰਬੂ ਗੱਡੇ ਜਾਣਗੇ। ਹੁਣ ਵੇਖਾਂਗੇ, ਵੇਖਾਂਗੇ, ਜਿਆਦਾ ਲਾਸ਼ਾਂ ਤੋਂ ਲੰਘ ਕੇ ਕਬਜ਼ਾ ਕਰ ਲੈਣਗੇ, ਆਪਦੀਆਂ ਫਸਲਾਂ ਬੀਜ ਲੈਣਗੇ। ਐ ਨਹੀਂ, ਇਹ ਸੰਘਰਸ਼ ਕਮੇਟੀ ਹੈ, ਪੂਰਾ ਸੂਬਾ ਖੜੇਗਾ ਇੱਥੇ ਹੁਣ।
ਪੂਰਾ ਸੂਬਾ ਖੜੇਗਾ ਕਿ ਪੂਰਾ ਸੂਬਾ।
ਹਾਂ, ਦੱਸਾਂਗੇ ਮੋਗੇ ਜ਼ਿਲ੍ਹੇ 'ਚ।
ਥੋੜਾ ਜਿਹਾ ਪੈਸਾ ਤਾਂ ਕਿੰਨੀ ਪੈਲੀ ਲੈ ਲਈ ਆਪਣੇ ਮੁੰਡੇ ਦਾ ਇਹੋ ਜਿਹੇ ਦਾ।
ਆਪਾਂ ਪਿੱਛੇ ਨਹੀਂ ਹਟਣਾ।
ਆ ਜੀ, ਆ ਉਹ ਆੜ੍ਹਤੀਆ ਹੈ, ਆ ਸਰਜੀਤ ਸਿੰਘ ਆੜ੍ਹਤੀਆ, ਜਿਹੜਾ ਪਹਿਲੀ ਵਾਰ ਆ ਜਿਹਨੇ ਬੀਬੀ ਨਾਲ ਧੋਖਾ ਕੀਤਾ 1800 ਤੋਂ 1,80,000।
ਆਖਿਆ ਵੇਖਿਆ, ਆਖਿਆ।
SHO madam ਨੂੰ ਕਹੋ ਆਓ। ਤੁਸੀਂ ਕਹੋ ਮਾੜਾ ਜਿਹਾ ਪ੍ਰਧਾਨ ਜੀ, ਮੈਂ ਵੀਡੀਓ ਬਣਾਉਣਾ। ਆ ਜਾਓ। ਮੈਡਮ ਨੂੰ ਕਹੋ ਵੀ ਇੱਕ ਵਾਰੀ ਆਓ। ਕਹੋ, ਕਹੋ, ਕਹੋ। ਆਵੇ ਆ ਭੱਜਿਆ ਜਾਂਦਾ ਹੁਣ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹਨਾਂ ਕਹੋ ਨਾਲ ਆਓ ਮੈਡਮ ਜੀ। ਹੈਲੋ ਮੈਡਮ, SHO ਸਾਹਿਬ, ਆ ਜਾਓ ਸਾਡੇ ਨਾਲ ਮਾੜਾ ਜਿਹਾ, ਆ ਜਾਓ, ਆ ਜਾਓ। ਫੋਨ ਖੋਹ ਰਹੇ ਆ ਜੀ, ਪ੍ਰਸ਼ਾਸਨ ਦੀ ਸ਼ਹਿ ਤੇ ਫੋਨ ਖੋਹੇ ਜਾ ਰਹੇ ਨੇ। ਵਾਹ। ਹੈਲੋ, ਫੋਨ ਨਹੀਂ ਖੋਹਣ ਦੇਣਾ, ਕੋਈ ਗੱਲ ਨਹੀਂ। ਪੰਨੂ ਸਾਹਿਬ ਨੂੰ ਫੋਨ ਲਾ ਦੇ। ਪੰਨੂ ਸਾਹਿਬ ਨੂੰ ਫੋਨ ਲਾ ਦੇ। ਪੰਨੂ ਸਾਹਿਬ ਨੂੰ ਫੋਨ ਲਾ ਦੇ। ਤੂੰ ਲਾ ਮਾੜਾ ਜਿਹਾ ਆਪਦੇ ਨੰਬਰ ਤੋਂ। ਇੱਧਰ ਬੰਦੇ ਵੇਖੀਂ, ਇਹਦੇ ਤੋਂ ਲਾਉਣਾ।
ਧਮਕੀਆਂ ਦੇ ਮੈਨੂੰ ਹੁਣ। ਅਰੇ ਭਾਈ,
ਹੈਲੋ, ਆ ਜਾਓ, ਆਪਾਂ ਬਹਿ ਜਾਈਏ, ਆ ਜਾਓ। ਓਏ ਸਾਹਿਬ।
ਮੂੰਹ ਬੰਨ ਕੇ ਆਏ ਜਿਹੜੇ ਗੁੰਡੇ, ਉਹਨਾਂ ਦਾ ਵੇਖ ਲਓ।
ਕੋਈ ਨਹੀਂ, ਆਹ ਦੇਖ ਲਓ, ਆਹ ਦੇਖ ਲਓ, ਮੂੰਹ ਬੰਨ ਕੇ ਜਾ ਰਹੇ ਨੇ। ਇਹ ਕੋਈ ਗੱਲ ਨਹੀਂ, ਤੰਬੂ ਗੱਡੇ ਜਾਣਗੇ ਇੱਥੇ, ਐ ਨਹੀਂ ਕਬਜ਼ਾ ਹੁੰਦਾ ਹੁੰਦਾ, ਕੋਈ ਗੱਲ ਨਹੀਂ। ਅੱਜ ਸ਼ਹਿ ਤੇ ਜਿੰਦੀ ਮਰਜ਼ੀ ਤੇ ਕੁਝ ਕੀਤਾ ਜਾਵੇ ਹੈਂ, ਤੇ ਇਹ ਕਬਜ਼ਾ ਵਾਪਸ ਬੀਬੀ ਨੂੰ ਕਰਾ ਕੇ ਰਹੇਗੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਹ ਸਾਰਿਆਂ ਦੇ ਭੁਲੇਖੇ ਦੂਰ ਕੀਤੇ ਜਾਣ।
ਮੇਰਾ ਮੋਬਾਈਲ ਲੈ ਕੇ ਬਹਿ ਜਾਓ ਕਲੀ ਜਣ।
ਕੋਈ ਗੱਲ ਨਹੀਂ, ਬੈਠਾਂਗੇ ਬੈਠਾਂਗੇ। ਓਏ ਆ ਰਹੇ ਆਪਣੇ ਆਗੂ ਆ ਰਹੇ ਨੇ, ਕੋਈ ਗੱਲ ਨਹੀਂ। ਓ ਸਾਬਿਆ, ਓ ਇੱਧਰ ਆ ਜਾ, ਓਏ ਆ ਜਾ ਇੱਧਰ ਆ ਸਾਬੀ, ਓ ਸਾਬੀ ਇੱਧਰ।
ਮੈਂ ਵਿੱਚ ਤੋੜੂੰਗਾ ਇੱਥੇ ਹਰੀ ਜੁੱਤ ਕੀ ਮੇਰਾ ਮੋਬਾਈਲ ਜਾਊਗੀ।
ਬਲਜਿੰਦਰ, ਮੇਰੇ ਕੋਲ ਰਹੀ ਹੈ ਫੋਨ।
ਮੈਂ ਮਾਰ ਗੋਲੀ ਮਾਰ ਗੋਲੀ, ਮਾਰ ਗੋਲੀ, ਮਾਰ ਗੋਲੀ
ਤੂੰ ਦੂਰ ਰਹੀ।
ਉਹ ਲੇਲਾ ਹੋ ਗਿਆ।
ਮਾਰ ਗੋਲੀ, ਮਾਰ ਗੋਲੀ, ਮਾਰ ਗੋਲੀ, ਮਾਰ ਗੋਲੀ।
ਆ ਜੀ ਫੋਨ ਖੋਇਆ ਗਿਆ, ਫੋਨ।
ਗੋਲੀ ਮਾਰੋ, ਗੋਲੀ ਮਾਰ, ਚਲਾ ਦੇ ਜੁੱਤੇ, ਚਲਾ ਦੇ ਜੁੱਤੇ।
ਭਾਜੀ ਉਹ ਨਾ ਉਹ ਪ੍ਰਸ਼ਾਸਨ ਲੈ ਕੇ ਤੇ 100 ਗੁੰਡੇ ਲੈ ਕੇ ਟਰੈਕਟਰ ਵਾੜਤਾ ਵਿੱਚ ਤੇ ਸਾਬੇ ਦਾ ਫੋਨ ਖੋਲਿਆ, ਮੇਰਾ ਖੋਹਣ ਲੱਗੇ ਸੀ, ਮੈਂ ਹੱਥ ਟੈਟ ਪਾਇਆ ਸੀ। ਇਹ ਪ੍ਰਸ਼ਾਸਨ ਨੇ ਸਾਰਾ ਧੱਕਾ ਕਰਾਇਆ ਸੀ, ਜਿੰਨਾ ਸ਼ਹਿ ਤੇ ਹੋਇਆ ਲਾਡੀ ਢੋਸ ਦੀ ਸ਼ਹਿ ਤੇ। ਤੇ ਉਹ
ਪਤਾ ਮੈਂ ਮਰਨੋਂ ਮਰ ਜੂਗਾ, ਮੈਂ ਇੱਥੇ ਜਾਨ ਦੇ ਦੇ ਆਪਦੀ ਜਾਨ ਦੇ ਦੇਗਾ।
ਆਪਣੇ ਹੈਗੇ ਆ ਜੀ ਮੰਨ ਲਓ 50 60 ਜਣੇ।
ਮਾਰ ਗੋਲੀ।
ਉਹ ਅਸਲਾ ਲਿਆਂਦਾ ਉਹਨਾਂ ਅਸਲਾ, ਉਹ ਵੀ ਇੰਨੇ ਜਣੇ, ਉਹ ਅਸਲਾ ਨਾਲ ਏ, ਪ੍ਰਸ਼ਾਸਨ ਨਾਲ ਏ ਪੂਰਾ। ਹਾਂ, ਅਸਲਾ ਲੈ ਕੇ ਆਏ ਨੇ, ਪੂਰਾ ਪ੍ਰਸ਼ਾਸਨ ਐ ਧੱਕੇ ਨਾਲ। ਆ ਵੀਡੀਓ ਮੈਂ ਲਾਈਵ ਚਲਾਈ ਹੋਈ ਆ, ਤੁਸੀਂ ਵੇਖਿਆ ਜੇ। ਹਾਂ,
ਮੈਂ ਮੋਬਾਈਲ ਲੈ ਕੇ ਜਾਣਾ ਉਹ ਮੈਂ ਨਹੀਂ, ਉਹ ਨਹੀਂ, ਜਿਹਨੇ ਮੇਰੇ ਮਾਰਨੀ ਗੋਲੀ ਮਾਰੇ।
ਉਹਦਾ ਮੋਬਾਈਲ ਦੋ ਪਹਿਲਾਂ ਫਿਰ। ਉਹ ਕੋਈ ਨਹੀਂ। ਹਾਂਜੀ, ਇਹਨਾਂ ਨੇ ਤਾਰ ਵਲੀ ਆ ਨਾਲ, ਤਾਰ ਪ੍ਰਸ਼ਾਸਨ ਨੇ ਵਲਾਈ ਧੱਕੇ ਨਾਲ। ਕੋਈ ਗੱਲ ਨਹੀਂ, ਕੋਈ ਨਹੀਂ। ਹਾਂ, ਆ ਜਾ। ਪ੍ਰਸ਼ਾਸਨ ਨੇ ਮੋਬਾਈਲ ਖਵਾਇਆ ਤੇ ਪ੍ਰਸ਼ਾਸਨ ਮੂਕ ਦਰਸ਼ਨ ਬਣ ਕੇ ਖੜਾ ਹੋਇਆ ਹੈ। ਧੱਕਾ ਪ੍ਰਸ਼ਾਸਨ ਨੇ ਕਬਜ਼ਾ ਕਰਾਇਆ ਸਾਰਾ ਪ੍ਰਸ਼ਾਸਨ ਨੇ। ਭਾਜੀ ਚਲੋ ਆ ਜਾਓ। ਹੈਂ, ਹਾਂ, ਮੈਂ ਵੀਡੀਓ ਬਣਾ ਰਿਹਾ।
ਮੋਬਾਈਲ ਲੈ ਕੇ ਦਿਓ।
ਮੈਂ ਕਰਦਾ। ਓਏ ਪਿੱਛੇ ਨਿਗਾਹ ਰੱਖੀ ਮਾੜੀ ਜੀ ਫੋਨ।
ਉਹ ਮਰੇ ਆਪਾਂ।
ਓ ਰੁਕ ਜਾ।
ਰੁਕ ਜਾ 2 ਮਿੰਟ, ਕਾਹਲਾ ਕਿਉਂ ਪੈਂਦਾ?
ਇਹ ਚੱਕ ਕੇ ਨਹੀਂ ਲੈ ਜਾਣਗੇ। ਸਾਡੀ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਆ, ਇਹ ਚੱਕ ਕੇ ਨਹੀਂ ਲੈ ਜਾਣਗੇ। ਪੈਲੀ ਦਾ ਅੱਜ ਕਬਜ਼ਾ ਪ੍ਰਸ਼ਾਸਨ ਨੇ ਸਰਕਾਰ ਦੀ ਸ਼ਹਿ ਤੇ ਕਰਾਦਾ, ਚੱਕ ਕੇ ਨਹੀਂ ਲੈ ਜਾਣਗੇ। ਹਾਂਜੀ ਪ੍ਰਧਾਨ ਜੀ, ਪ੍ਰਧਾਨ ਜੀ, ਇਹਨਾਂ ਨੇ ਪੁਲਿਸ ਪ੍ਰਸ਼ਾਸਨ ਤੇ ਘੱਟੋ ਘੱਟ
ਗੋਲੀ ਮਾਰਨੇ, ਮੈਂ ਮਰਿਆ ਮਰਿਆ, ਗੋਲੀ ਮਾਰੋ।
60, 70, 100 ਦੇ ਕਰੀਬ ਗੁੰਡੇ ਆ ਦੇ ਲੋ ਮੂੰਹ ਬੰਨ ਕੇ ਆਵੇ
ਆਣ ਕਰ ਰਫਲਾਂ ਨਾਲ ਲੈ ਕੇ ਆਏ, ਇੱਧਰ ਕਰ ਯਾਰ।
ਆਵੇ ਤੇ ਰਫਲਾਂ ਨਾਲ ਲੈ ਕੇ ਆਏ ਤੇ ਇਹਨਾਂ ਨੇ ਕਬਜ਼ਾ ਕੀਤਾ ਜੀ।
ਆ ਰਫਲਾਂ ਨਾਲ ਲੈ ਕੇ ਆਏ, ਆ ਪੱਠਿਆਂ 'ਚ ਬੰਦੇ ਖੜੇ, ਰਫਲਾਂ ਪੱਕੀਆਂ ਲੈ ਕੇ ਆਏ।
ਹਾਂਜੀ, ਆਪਣੇ ਬੰਦੇ 80 90 ਆਪਣੇ ਸੀਗੇ ਜੀ। ਪੁਲਿਸ ਪ੍ਰਸ਼ਾਸਨ ਸਾਨੂੰ ਅੰਦਰ ਨਹੀਂ ਵੜਨ ਦਿੰਦਾ ਸੀ, ਫੜਦਾ ਸੀ।
ਇਹ ਕਿਹਦਾ ਮੁੰਡਾ ਹੈ?
ਤੇ ਇਹਨਾਂ ਨੇ ਫਿਰ ਮੰਨ ਲਓ ਕਬਜ਼ਾ ਆਪਣੇ ਕੀਤਾ ਹੀ, ਪੂਰਾ ਵਿਰੋਧ ਕੀਤਾ।
ਜੋਗੀ ਵਾਲ ਦਾ ਹੈ? ਗੱਲ ਸੁਣੋ ਓਏ, ਘੰਟੇ ਜੋ ਜੇ ਤੁਸੀਂ ਬਾਹਰ ਵੇਖਣਾ ਨਾ ਮੇਲਾ, ਬਿਨਾਂ ਯੂਨੀਅਨ ਤੋਂ ਆ ਜਾਗਾ,
ਹਾਂ, ਪਰ ਉਹ ਪੁਲਿਸ ਪ੍ਰਸ਼ਾਸਨ ਅੱਗੇ ਨਹੀਂ ਹੋਣ ਦਿੰਦਾ ਤੇ ਨਾਲ
ਇਹ ਪੈਲੀ ਨੂੰ ਰਾਹ ਨਹੀਂ ਹੈਗਾ ਤੇ ਆਇਆ ਬੂਥਾ ਨਹੀਂ ਇੱਧਰ ਦੀ ਕੀ ਲੈਣ ਆਇਆ ਵਾ ਇਹ?
ਬਿਨਾਂ ਯੂਨੀਅਨ ਤੋਂ ਆ ਜਾਗਾ। ਆਹੋ,
ਪੈਲੀ ਨੂੰ ਰਾਹ ਤੇ ਹੈਗਾ ਨੀ ਗਾ।
ਨਾਲ ਅਸਲੇ ਵਾਲੇ ਗੁੰਡੇ ਆ ਜੀ, ਨਾਲ ਗੁੰਡੇ ਵਿੱਚ ਅੱਗੇ ਖੜੇ ਨੇ ਸਾਰੇ।
ਤੁਸੀਂ ਬਿਨਾਂ
ਆਪਣਾ ਵਿਰੋਧ ਹੈਗਾ ਜੀ ਤੇ ਅੱਗੋਂ ਆਉਂਦੇ ਉਹਨਾਂ ਦੇ ਗੁੰਡੇ।
ਓਏ ਠੇਕੇ ਦਿਓ ਮੈਨੂੰ ਜ਼ਮੀਨ, ਠੇਕੇ ਦਿਓ, ਮੈਂ ਵਾਹ ਕੇ ਵਿਖਾਉਣਾ।
ਠੀਕ ਹੈ ਜੀ, ਠੀਕ।
ਮੈਨੂੰ ਦਿਓ ਪੈਲੀ, ਇਹ ਬੈ ਲਿਖ ਕੇ ਦਿਓ, ਮੈਂ ਵਾਹ ਕੇ ਵਿਖਾਉਣਾ ਪੈਲੀ।
ਸਾਰਾ ਕੁਛ ਹੋ ਜਾਊਗਾ।
ਜਦ ਘੈਂੜੇ ਦੀ ਪੈਲੀ ਵਾਹਤੀ ਤੇ ਜੱਟ ਨਾ ਪੁੱਤ ਦਾ ਆਹੋ
ਉਹ ਬਾਬਾ ਸਵਰਨਾ ਜਿਹੜਾ ਬਣਿਆ ਸੀ ਲੋਕਾਂ ਦਾ ਬਾਬਾ, ਉਹ ਵੀ ਨਾਲ ਕਬਜ਼ਾ ਦਵਾਉਣਾ।
ਕਿਹੜਾ ਵਾ?
ਉਹ ਜਿਹੜਾ ਬਾਬਾ ਸਵਰਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਆਪਣੇ ਘਰੇ ਫੋਨ ਲਾ ਯਾਰ ਸਾਰੇ ਮੁੰਡਿਆਂ ਨੂੰ, ਜੇ ਫੋਨ ਲਾਉਣੇ ਓ ਜੋਗੀ ਵਾਲੀਆਂ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਪੰਨੂ ਸਾਹਿਬ ਨਾਲ ਗੱਲਬਾਤ ਹੋ ਗਈ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਕੋਈ ਨਹੀਂ ਸਾਬਿਆ, ਉਹ ਸਾਬਿਆ ਚਿੰਤਾ ਨਾ ਕਰ। ਉਹ ਚੱਕ ਕੇ ਨਹੀਂ ਲੈ ਚੱਲਿਆ, ਉਹ ਚੱਕ ਕੇ ਨਹੀਂ ਲੈ ਚੱਲੇ, ਉਹ ਪੈਲੀ ਚੱਕ ਕੇ ਨਹੀਂ ਲੈ ਚੱਲੇ। ਇਹ ਕਬਜ਼ਾ ਲਾਂਗੇ, ਇਹ ਲਾਂਗੇ ਕਬਜ਼ਾ ਇੱਥੇ
ਵਾਲੀਓ, ਮੈਨੂੰ ਜਾਣਦੇ ਤੁਸੀਂ, ਮੈਂ ਕੱਲਾ ਕਬਜ਼ਾ ਲਵਾਂਗਾ, ਜਿੰਨੇ ਆਉਣਾ ਆ ਜੇ।
ਸਾਹਿਬ।
ਉਹ ਮੈਂ ਲਾਉਂਗਾ ਕਬਜ਼ਾ ਜ਼ਮੀਨ ਦਾ, ਇਹ ਜ਼ਮੀਨ ਮੈਨੂੰ ਪੈ ਕਰੋ, ਮੈਂ
ਇਹ ਭੁੱਲ ਜੋ, ਇਹ ਭੁੱਲ ਜੋ ਵੀ ਕਬਜ਼ਾ ਲੈ ਜਾਣਗੇ। ਹਾਂ, ਐ ਵਾਹ ਕੇ ਕਬਜ਼ੇ ਨਹੀਂ ਮਿਲਦੇ ਹੁੰਦੇ, ਐ ਵਾਹ ਕੇ ਕਬਜ਼ੇ ਨਹੀਂ ਮਿਲਦੇ ਹੁੰਦੇ।
ਕੱਲਾ ਲਾਉਂਗਾ ਮੈਂ।
ਓਏ ਓਏ ਭੁੱਲ ਜਾਣ ਗੁਰਦਾਸਪੁਰ ਏਰੀਏ ਦੇ ਵਿੱਚ ਸੜਕਾਂ ਨੇ ਸਰਕਾਰ ਦੇ ਮੂੰਹ ਮੋੜ ਤੇ, ਸਾਡੀ ਜਥੇਬੰਦੀ ਨੇ ਸਰਕਾਰ ਦੇ ਤੇ ਵੀ ਮੋੜੇਗਾ ਮੂੰਹ, ਮੋੜਾਂਗੇ। ਉਹ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਨੇ ਇੱਥੇ ਅਜੇ। ਜੋਨ ਜ਼ਿਲ੍ਹਾ ਖੜਾ, ਜੋਨ ਜ਼ਿਲ੍ਹਾ। ਹਾਂ, ਉਹ ਪ੍ਰਸ਼ਾਸਨ ਦੇ ਉਮੀਦ ਸੀ ਪਰ ਪ੍ਰਸ਼ਾਸਨ ਨਾਲ ਰਲਿਆ। ਬਹੁਤ ਦਰਸ਼ਨ ਮੂਕ ਦਰਸ਼ਨ ਬਣ ਕੇ ਖੜਾ ਹੋਇਆ ਪ੍ਰਸ਼ਾਸਨ।
ਨਹੀਂ ਯਾਰ, ਓਏ ਉਹ ਜਾਣਦੇ
ਉਹ ਵੇਖ ਲਓ ਇੱਕ ਮਿੰਟ, ਉਹ ਵੇਖ ਲਓ, ਉਹ ਗੁੰਡੇ ਤੇ ਉਹ ਮੂਕ ਦਰਸ਼ਨ ਬਣਿਆ ਪੁਲਿਸ ਪ੍ਰਸ਼ਾਸਨ।
ਉਹ ਲਾਡੀ ਤੇਰੇ ਪਿੰਡ ਦਾ ਉਹਨੂੰ ਜਾਣਦੇ, ਇਹ ਸਾਰੇ ਆਉਣਗੇ ਇੱਥੇ ਸਾਰੇ, ਉਹ ਸਾਰੇ ਆਉਣਗੇ
ਆਹ ਦੇਖ ਲਓ ਤੁਸੀਂ, ਮੂੰਹ ਬੰਨੇ ਹੋਏ ਆ, ਅਸਲਾ ਇਹਨਾਂ ਦੇ ਕੋਲੇ ਆ ਤੇ ਉਧਰੋਂ ਅੱਧੇ ਉਹ ਪੱਠਿਆਂ 'ਚ ਤੇ ਉਹ ਖੜੇ ਹੋਏ ਆ ਜੀ।
ਯਾਰ। ਮੇਰਾ ਮੋਬਾਈਲ ਲੈ ਕੇ ਦਿਓ ਬਸ,
ਹਾਂ, ਉਹਨਾਂ ਕੋਲੇ ਹਥਿਆਰ ਵੀ ਇਹਨਾਂ ਕੋਲੇ ਪੂਰੇ ਆ।
ਇਹ ਮਾਰਨ ਗੋਲੀ ਮੈਨੂੰ।
ਹਾਂ, ਹਥਿਆਰ ਵੀ ਇਹਨਾਂ ਦੇ ਕੋਲੇ ਆ, ਸਾਰਾ ਕੁਝ। ਇਹ ਧੱਕੇਸ਼ਾਹੀ ਸਰਕਾਰ ਦੀ ਧੱਕੇਸ਼ਾਹੀ, ਪ੍ਰਸ਼ਾਸਨ ਨੇ ਆਪ ਖੁਦ ਪ੍ਰਸ਼ਾਸਨ ਨੇ ਕਬਜ਼ਾ ਕਰਾਇਆ ਜੀ।
ਕਿੱਥੇ ਆ?
ਉਹ ਗੁਰਦੇਵ ਖੜਾ ਉਹ।
ਕੋਈ ਗੱਲ ਨਹੀਂ, ਖੜਾ ਰਵੇ, ਖੜਾ ਰਵੇ। ਸਾਬਿਆ
ਮੋਬਾਈਲ ਲਿਆਓ।
ਕੋਈ ਨਹੀਂ, ਮੋਬਾਈਲ ਆ ਜਾਏਗਾ ਤੇਰਾ, ਤੂੰ ਟੈਨਸ਼ਨ ਨਾ। ਇਹਨਾਂ ਫੋਨ ਖੋਣਾ ਜੇ ਇਹਨਾਂ ਆ ਆਉਂਦੇ ਦੋ ਜਣੇ, ਇਹਨਾਂ ਫੋਨ ਖੋਣਾ ਜੇ।
ਤਾਜਾ ਜਿਹੜਾ ਉਹ ਕੁੱਤਾ ਉਹ ਜਿਹੜਾ ਵਾ।
ਆ ਫੋਨ ਖੋਊਗਾ, ਮਾੜਾ ਨਿਗਾਹ ਰੱਖੋ ਇਹਦੇ ਤੇ। ਆ ਜੀ, ਆ ਦੇਖ ਲਓ।
ਐਨ ਹੋਇਆ ਤੂੰ ਫੋਨ ਕੌਣ ਕੌਣ ਕੋਈ ਨਹੀਂ ਕੋਈ।
ਇਹ ਉਧਰ ਆ, ਇਹ ਉਧਰ ਆ, ਇਹ ਉਧਰ ਆ, ਇਹ ਦੋਨੇ ਉਧਰੋਂ ਆਏ ਆ ਜੀ, ਉਹਨਾਂ ਦੇ ਬੰਦੇ ਆ।
ਇਹ ਕਿਹੜੇ ਬੰਦੇ ਆ?
ਤੇਰਾ ਪਿੰਡ ਕਿਹੜਾ ਹੈ?
ਜਿਹੜਾ ਮਰਜ਼ੀ ਹੋਵੇ। ਕੀ ਗੱਲ ਹੈ ਹੁਣ ਤੂੰ ਦੱਸ ਵੀ ਮੈਂ
ਓ ਯਾਰ, ਤੂੰ ਕੀ ਆਖਣਾ ਯਾਰ?
ਮੈਂ ਜਿਹਨੇ ਖੋਇਆ ਉਹਨੂੰ ਕਹਿ, ਜਿਹਨੇ ਖੋਇਆ, ਮੇਰੀ ਇੱਕ ਗੱਲ ਸੁਣ, ਤੂੰ ਕਿਥੋਂ ਤੈਨੂੰ ਆਖਿਆ ਮੈਂ ਲੈ ਦਿੰਦੇ ਆ, ਤੂੰ ਸਾਡੇ ਦੁਆਲੇ ਕੀ ਕਾਹਦੇ ਵਾਸਤੇ ਹੋਈ ਜਾਂਦਾ?
ਮੈਂ ਤੈਨੂੰ ਇਹ, ਤੁਸੀਂ ਸਾਡਾ ਬੰਦਾ ਹੈ ਨਾ।
ਕੋਈ ਗੱਲ ਨਹੀਂ ਪ੍ਰਧਾਨ ਜੀ, ਕੋਈ ਨਹੀਂ, ਪੰਨੂ ਸਾਹਿਬ ਨਾਲ ਗੱਲ ਹੋ ਗਈ।
ਇਹ ਬੰਦੇ ਨੂੰ ਲੈ ਜਾ।
ਉਹ ਦੇ ਬਾਬੇ।
ਸਾਬੇ, ਇੱਧਰ ਆ ਤੂੰ ਯਾਰ, ਚੁੱਪ ਕਰ, ਮੰਨ ਲਾ, ਮੰਨ ਲਈ ਦੀ ਹੁੰਦੀ ਕਿ ਕੰਜਰ ਦੀ।
ਕੋਈ ਨਹੀਂ, ਕੋਈ ਨਹੀਂ। ਉਹ ਦੇ ਬਾਬੇ, ਉਹ ਖਲੋਤਾ ਦੇ ਬਾ ਦੇ ਬਾ।
ਆਹੋ, ਉਹ ਖੜਾ ਕਰ ਦੇ।
ਬੰਨੇ ਵਾਲੇ ਵਿਖਾ ਦੇ।
ਸਾਰੇ ਦਿਖਾ ਦੇ।
ਸਾਰੇ ਵਿਖਾ ਦੇ, ਮੂੰਹ ਬੰਨੇ ਵਾਲੇ। ਉਹ ਵੀ ਵਿਖਾ ਦੇ, ਉਹ ਵੀ ਵਿਖਾ ਸਾਰੇ।
ਉਹ ਕੋਈ ਨਹੀਂ, ਪੰਨੂ ਸਾਹਿਬ ਕਹਿੰਦੇ ਆ, ਖਿੱਚ ਦੇਣਾ ਕੰਮ।
ਕੌਣ ਹੁੰਦਾ?
ਪੰਨੂ ਸਾਹਿਬ।
ਇਹਨਾਂ ਨੂੰ ਕਾਹਲੇ ਨਾ ਪਾਓ, ਕੋਈ ਵੀ ਚੀਜ਼ ਦਾ ਤਰੀਕੇ ਨਾਲ ਹੁੰਦਾ ਵਾ, ਐਵੇਂ ਪੁਲਿਸ ਆਈ ਆ, ਸਾਰਾ ਕੁਝ ਆਇਆ।
ਨਹੀਂ ਨਹੀਂ, ਪੁਲਿਸ ਕੋਈ ਗੱਲ ਨਹੀਂ, ਹੁਣ ਆਪਾਂ
ਇੱਕ ਵਾਰੀ ਵਾਹ ਲੈਣ ਤੋਂ ਵਾਹੁੰਦੇ, ਕੋਈ ਗੱਲ ਨਹੀਂ, ਕਿਤੇ ਪੈਲੀ ਥੋੜਾ ਭੱਜ ਚੱਲੀ ਆ।
ਆਹੋ, ਇਹ ਯਾਰ ਹੁਣ ਗੁਰਦਾਸਪੁਰ ਚ ਕੀ ਹੁੰਦਾ ਸੀ ਸੜਕਾਂ ਤੇ? ਇਹ ਥੋੜਾ ਕਬਜ਼ਾ ਲੈ ਕੇ ਚੱਕ ਕੇ ਲੈ ਕੇ ਜ਼ਮੀਨ ਲੈ, ਇਹ ਐ ਥੋੜਾ ਹੁੰਦਾ ਹੁੰਦਾ ਹੈ। ਇਹ ਕੋਈ ਗੱਲ ਨਹੀਂ, ਵੇਖੀ ਤੂੰ ਪਟੀਂਦੀਆਂ ਤਾਰਾਂ ਹੈ।
ਆਵੇ ਆਵੇ, ਆਓ ਭਲਾ ਜਵਾਈਆ ਕੀਤੇ ਦਾ ਜਵਾਈ ਹੈ।
ਹਾਂ।
ਕੀਤੇ ਉਹਨੇ ਕਰਾਇਆ ਵਾ ਦੇ ਪਏ ਉਹਨਾਂ ਨੇ ਕੀਤੇ ਉਹਨੇ ਸਾਰਾ।
ਫੋਨ ਖੋਣਗੇ। ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ, ਕੀ ਕਹਿੰਦਾ ਸੀ?
ਮੈਂ ਤੈਨੂੰ ਬੁਲਾਇਆ, ਮੇਰੇ ਨਾਲ ਇਹ ਬੁਲਾਇਆ, ਮੈਂ ਤੈਨੂੰ ਨਾ ਮੈਨੂੰ ਬੁਲਾ, ਮੈਂ ਤੇਰੇ ਨਾਲ ਗੱਲਾਂ ਕਰਨ ਡਈ ਆ। ਸੜਿਆ ਜਾ ਕੇ ਚਪੇੜਾ ਮਾਰਨੀ ਵਾ।
ਕੋਈ ਗੱਲ ਨਹੀਂ, ਕੋਈ ਨਹੀਂ, ਸਾਰਾ ਕੁਝ ਹੋਵੇਗਾ ਸੈੱਟ। ਸੋ ਵੀਰੋ, ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਾਂ ਫਿਰ ਗੱਲਬਾਤ ਕਰਦੇ।